ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਬੀਡੀਪੀਓ ਅਜਨਾਲਾ ਨਾਲ ਕੀਤੀ ਮੁਲਾਕਾਤ। ਅੰਤਰਰਾਸ਼ਟਰੀ ਗਿਰੋਹ ਦਾ ਪਰਦਾਫਾਸ਼, ਹਥਿਆਰਾਂ ਸਮੇਤ ਦੋਸ਼ੀ ਗ੍ਰਿਫਤਾਰ। ਤਿਉਹਾਰਾਂ ਦਾ ਸੀਜ਼ਨ ਹੋਇਆ ਸ਼ੁਰੂ, ਡੀਸੀਪੀ ਲਾਅ ਐਂਡ ਆਰਡਰ ਨੇ ਸੁਰੱਖਿਆ ਸੰਬੰਧੀ ਦਿੱਤੀ ਜਾਣਕਾਰੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਸਾਂਸਦ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਦੇ ਬਲਾਕ ਬੀਡੀਪੀਓ ਦਫ਼ਤਰ ਅਜਨਾਲਾ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਬੀਡੀਪੀਓ ਨਾਲ ਮੁਲਾਕਾਤ ਕੀਤੀ ਗਈ ਅਤੇ ਲੋਕਾਂ ਨੂੰ ਨਾਮਜ਼ਦਗੀ ਪੱਤਰ ਦਾ ਦਾਖਲ ਕਰਾਉਣ ਵੇਲੇ ਚੁੱਲ੍ਹਾ ਟੈਕਸ ਦੀਆਂ ਆ ਰਹੀਆਂ ਸਮੱਸਿਆਵਾਂ ਨੂੰ ਲੈ ਕੇ ਕਿਹਾ ਗਿਆ ਅਤੇ ਉਹਨਾਂ ਨੂੰ ਜਲਦ ਤੋਂ ਜਲਦ ਲੋਕਾਂ ਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਜਾਰੀ ਕੀਤੀਆਂ ਜਾਣ ਦੀ ਅਪੀਲ ਕੀਤੀ ਗਈ।
ਅਸੀਂ ਤਕਰੀਬਨ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਜਿੰਨੇ ਵੀ ਬਲਾਕ ਹੈ, ਖਾਸ ਕਰ ਮੈਂਬਰ ਪਾਰਲੀਮੈਂਟ ਜਿਹੜੀ ਕਨਸਟੀਚੁਐਂਸੀ ਦੇ ਅੰਦਰ ਆਉਂਦੇ ਨੇ, ਅਟਾਰੀ, ਚੁਗਾਵਾਂ, ਹਰਸਾ ਛੀਨਾ, ਅਜਨਾਲਾ, ਰਮਦਾਸ, ਮਜੀਠਾ, ਇਹਨਾਂ ਤੇ ਅਸੀਂ ਆਪ ਵਿਜ਼ਿਟ ਕਰ ਰਹੇ ਹਾਂ। ਸਾਡੇ ਜਿਹੜੇ ਸਰਪੰਚ ਸਾਹਿਬ ਜਿਹੜੇ ਇਲੈਕਸ਼ਨਾਂ ਲੜ ਰਹੇ ਨੇ, ਮੈਂਬਰ ਪੰਚਾਇਤ ਸਾਹਿਬ ਜਿਹੜੇ ਇਲੈਕਸ਼ਨਾਂ ਲੜ ਰਹੇ ਨੇ, ਉਹਨਾਂ ਦੀ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਚੁੱਲ੍ਹਾ ਟੈਕਸ ਦੀਆਂ ਰਸੀਦਾਂ ਸਰਕਾਰ ਦੇ ਜਿਹੜੇ ਨੁਮਾਇੰਦੇ ਨਹੀਂ ਦੇ ਰਹੇ ਔਰ ਕੋਈ ਸੈਕਟਰੀ ਨਹੀਂ ਬੈਠਾ, ਸਾਰੇ ਸੈਕਟਰੀ ਗੈਰ ਹਾਜ਼ਰ ਨੇ। ਇੱਥੇ ਜ਼ਰੂਰ ਇੱਥੇ ਕਿਉਂਕਿ ਸਵੇਰੇ ਧਰਨਾ ਹੋ ਗਿਆ ਸੀ, ਇੱਥੇ ਹੁਣ ਕੁਝ ਬੈਠੇ ਨੇ। ਹਰਸਾ ਛੀਨਾ ਜਾ ਕੇ ਵੇਖ ਲਓ, ਸੈਕਟਰੀ ਨਹੀਂ ਹੈਗੀ। ਵੇਰਕੇ ਬਲਾਕ 'ਚ ਸੈਕਟਰੀ ਨਹੀਂ ਹੈਗੇ। ਹੁਣ ਮਜੀਠੇ ਜਾ ਰਹੇ ਹਾਂ। ਸਰਕਾਰ ਇਹ ਇਲੈਕਸ਼ਨ ਹੁੰਦੀ ਹੈ ਦੇਸ਼ ਨੂੰ ਮੁੱਢ ਤੋਂ ਮਜ਼ਬੂਤੀ ਲਿਆਉਣ ਲਈ ਲੋਕਤੰਤਰ ਦੀ। ਜੇ ਲੋਕਤੰਤਰ ਮੁੱਢ ਦੀ ਜੜ੍ਹਾਂ ਹੀ ਖੋਖਲੀਆਂ ਹੋਣਗੀਆਂ ਤੇ ਫਿਰ ਲੋਕਤੰਤਰ ਕਿਵੇਂ ਚੱਲੇਗਾ ਜੀ?
ਪੰਜਾਬ ਨੂੰ ਅਪਰਾਧ ਮੁਕਤ ਸੂਬਾ ਬਣਾਉਣ ਦੀ ਮੁਹਿੰਮ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ ਵੱਲੋਂ ਅੰਤਰਰਾਜੀ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦਿਆਂ ਹੋਇਆਂ ਗਿਰੋਹ ਦੇ ਪੰਜ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤਿੰਨ ਪਿਸਟਲ ਬੱਤੀ ਬੋਰ ਅਤੇ ਤੀਹ ਰੌਂਦ ਜ਼ਿੰਦਾ ਬਰਾਮਦ ਕੀਤੇ ਗਏ। ਇਸ ਸੰਬੰਧੀ ਜਾਣਕਾਰੀ D C P law and order Alam Vijay Singh ਵੱਲੋਂ ਦਿੱਤੀ ਗਈ।
Interstate arms smuggling gang bust ਕੀਤਾ ਜੀ, ਜਿਹਦੇ ਤਹਿਤ ਅਸੀਂ ਐਫ ਆਈ ਆਰ ਨੰਬਰ ਦੋ ਸੌ ਅੱਠ ਤਿੰਨ ਨੌਂ ਚੌਵੀ ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ। ਉਹਦੇ ਤਹਿਤ ਅਸੀਂ ਆਪਣਾ ਤਿੰਨ ਪਿਸਟਲ ਬੱਤੀ ਬੋਰ ਦੇ ਤੇ ਤੀਹ ਰਾਉਂਡ ਰਿਕਵਰ ਕੀਤੇ ਹੈ ਬੱਤੀ ਬੋਰ ਦੇ, ਤੇ ਉਹਦੇ ਚ ਅਸੀਂ ਪੰਜ ਬੰਦੇ ਅਰੈਸਟ ਕੀਤੇ ਹੈ। ਉਹਨਾਂ ਦਾ ਨਾਮ ਹੈ ਮੁਹੰਮਦ ਅਕਬਰ, ਜਾਵੇਦ ਖਾਨ, ਕਾਸਿਮ, ਮੁਕੇਸ਼ ਕੁਮਾਰ ਤੇ ਆਲਮੀਨ ਅੰਸਾਰੀ।
ਤੀਹ ਨੌ ਚੌਵੀ ਨੂੰ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਹੈ, ਜਾਵੇਦ ਖਾਨ, ਕਾਸਿਮ ਤੇ ਮੁਹੰਮਦ ਅਕਬਰ। ਜਿਹੜਾ ਜਾਵੇਦ ਖਾਨ ਹੈ, ਉਹ ਮੁਹੰਮਦ ਅਕਬਰ ਤੇ ਕਾਸਿਮ ਦਾ ਚਾਚਾ ਲੱਗਦਾ ਹੈ। ਇਹ ਸਾਰੇ ਆਪਣਾ ਪੁਤਲੀਘਰ ਦੇ ਏਰੀਆ ਦੇ ਵਿੱਚ ਆਈਸਕ੍ਰੀਮ ਕੁਲਫੀਆਂ ਦੀ ਰੇਹੜੀਆਂ ਲਾਉਂਦੇ ਆ ਤੇ ਸਾਨੂੰ ਇਨਫੋਰਮੇਸ਼ਨ ਆਈ ਅ, ਥਾਣਾ ਇਸਲਾਮਾਬਾਦ ਦੇ ਐਸਐਚਓ ਸਾਹਿਬ ਨੂੰ ਕਿ ਇਹਦੇ ਕੋਲ, ਆਪਣਾ ਜਾਵੇਦ ਖਾਨ ਕੋਲ ਅ, ਨਜਾਇਜ਼ ਪਿਸਟਲ ਹੈਗਾ ਹੈ। ਤੇ ਜਦੋਂ ਅਸੀਂ ਆਪਣੀ ਟੀਮਸ ਬਣਾ ਕੇ ਅੰਡਰ the directions of ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਅ, ਦੇ ਨੋਟਿਸ ਲਿਆਇਆ ਤੇ ਟੀਮਸ ਬਣਾ ਕੇ ਤੇ ਅਸੀਂ ਇਹਨੂੰ ਅਰੈਸਟ ਕੀਤਾ ਜਾਵੇਦ ਖਾਨ ਨੂੰ। ਨਾਲ ਹੀ ਉਹ- ਉਹਦੇ ਨਾਲ ਕਾਸਿਮ ਵੀ ਸੀਗਾ ਤੇ ਮੁਹੰਮਦ ਅਕਬਰ ਵੀ ਸੀ। ਮ- ਆਪਣਾ ਜਾਵੇਦ ਖਾਨ ਕੋਲੋਂ ਸਾਨੂੰ ਇੱਕ ਪਿਸਟਲ ਮਿਲਿਆ, ਨਾਲ ਅਸੀਂ ਮੁਹੰਮਦ ਅਕਬਰ ਕੋਲ ਸਾਨੂੰ ਪੰਜ ਰਾਉਂਡ ਮਿਲੇ। ਇੱਕ ਪਿਸਟਲ ਮਿਲੇ ਜਾਵੇਦ ਖਾਨ ਤੋਂ ਤੇ ਦਸ ਰਾਉਂਡ ਮਿਲੇ, ਮੁਹੰਮਦ ਅਕਬਰ ਕੋਲੋਂ ਵੀ ਪੰਜ ਰਾਉਂਡ ਮਿਲੇ ਤੇ ਇਹ- ਇਹਦੇ ਕਾਸਿਮ ਕੋਲੋਂ ਵੀ ਪੰਜ ਰਾਉਂਡ ਮਿਲੇ। ਤੇ ਉਸ ਤੋਂ ਬਾਅਦ ਅਸੀਂ ਪ੍ਰੀਲਿਮਿਨਰੀ ਇਨਕੁਆਇਰੀ, ਪੁੱਛਗਿੱਛ ਕਰਕੇ ਤੇ ਅਸੀਂ ਇਹਨਾਂ ਦਾ ਪੁੱਛਿਆ ਕਿ ਤੁਹਾਨੂੰ ਸਪਲਾਈ ਕੌਣ ਕਰਦਾ ਹੈ, ਤੇ ਉਹਨੇ ਦੱਸਿਆ ਸਾਨੂੰ ਮੁਕੇਸ਼ ਕੁਮਾਰ ਸਪਲਾਈ ਕਰਦਾ, ਜੋ ਕਿ ਗੰਗਾਨਗਰ ਰਾਜਸਥਾਨ ਦਾ ਰਹਿਣ ਵਾਲਾ ਹੈ। ਤੇ ਫਿਰ ਹੋਰ ਪੁੱਛਗਿੱਛ ਕੀਤੀ ਤੇ ਸਾਨੂੰ ਪਤਾ ਚੱਲਿਆ ਕਿ ਉਹ ਅਗਲੇ ਦਿਨ ਆਪਣਾ ਅੰਮ੍ਰਿਤਸਰ ਆ ਰਿਹਾ ਹੈ। ਤੇ ਪੁੱਛਗਿੱਛ ਆਪਣਾ ਫਿਰ ਅਸੀਂ ਅਗਲੇ ਦਿਨ ਟਰੈਪ ਲਾਇਆ ਤੇ ਇਹਦੇ ਕੋਲ, ਮੁਕੇਸ਼ ਕੁਮਾਰ ਕੋਲ ਵੀ ਸਾਨੂੰ ਇੱਕ ਪਿਸਟਲ ਮਿਲਿਆ, ਨਾਲ ਦਸ ਰਾਉਂਡ ਮਿਲੇ। ਨਾਲ ਇੱਕ ਸੀਗਾ ਆਲਮੀਨ ਅੰਸਾਰੀ, ਉਹਨੂੰ ਇੱਕ ਉਹ ਵੇਚਣ ਆਇਆ ਸੀ, ਉਹ ਵੀ ਸਾਨੂੰ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਹੀ, ਜਿੱਥੋਂ ਮੁਕੇਸ਼ ਕੁਮਾਰ ਨੂੰ ਅਰੈਸਟ ਕੀਤਾ ਹੈ, ਉੱਥੇ ਹੀ ਉਹਦੇ ਨਾਲ ਹੀ ਸਾਨੂੰ ਮਿਲ ਗਿਆ। ਤੇ ਉਹ ਜਿਹਨੂੰ ਵੇਚਿਆ ਸੀ ਆਲਮੀਨ ਅੰਸਾਰੀ ਨੂੰ, ਅਸੀਂ ਉਹਦੇ ਕੋਲੋਂ ਵੀ ਇੱਕ ਪਿਸਟਲ ਬੱਤੀ ਬੋਰ ਦਾ ਰਿਕਵਰ ਕੀਤਾ। ਤੇ ਹੁਣ ਅਸੀਂ ਅ, ਪੰਜ ਜਣਿਆਂ ਨੂੰ ਅਰੈਸਟ ਕਰ ਲਿਆ ਹੈ ਤੇ ਵੈਪਨ ਤੇ ਰਾਉਂਡ ਕਬਜ਼ੇ 'ਚ ਲੈ ਲਏ ਹੈ।
ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ। ਤਿੰਨ ਅਕਤੂਬਰ ਤੋਂ ਨਵਰਾਤਰੇ ਸ਼ੁਰੂ ਹੋ ਰਹੇ ਹਨ ਅਤੇ ਸ਼੍ਰੀ ਦੁਰਗਿਆਣਾ ਮੰਦਿਰ ਵਿਖੇ ਲੰਗੂਰ ਮੇਲਾ ਲੱਗਣ ਜਾ ਰਿਹਾ ਹੈ, ਜਿਸ ਵਿੱਚ ਦੇਸ਼ ਵਿਦੇਸ਼ ਤੋਂ ਆਏ ਸ਼ਰਧਾਲੂ ਸ਼੍ਰੀ ਦੁਰਗਿਆਣਾ ਤੀਰਥ ਤੇ ਮੱਥਾ ਟੇਕਣਗੇ ਅਤੇ ਸ਼ਹਿਰ ਦੇ ਵੱਖ-ਵੱਖ ਮੰਦਿਰਾਂ ਵਿੱਚ ਵੀ ਸਮਾਗਮ ਹੋਣਗੇ। ਇਸ ਨੂੰ ਲੈ ਕੇ ਡੀਸੀਪੀ ਵਿਜੇ ਆਲਮ ਸਿੰਘ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਉਹਨਾਂ ਆਖਿਆ ਕਿ ਜਿਹੜੇ ਪ੍ਰਬੰਧ ਕੀਤੇ ਗਏ ਹਨ, ਉਸ ਵਿੱਚ ਲੋਕ ਵੀ ਸਹਿਯੋਗ ਕਰਨ। ਨਾਲ ਹੀ ਉਹਨਾਂ ਨੇ ਆਖਿਆ ਕਿ ਮੰਦਿਰ ਕਮੇਟੀ ਨਾਲ ਵੀ ਮੀਟਿੰਗ ਕਰਕੇ ਉਹਨਾਂ ਨੂੰ ਸੀਸੀਟੀਵੀ ਕੈਮਰੇ ਲਗਾਉਣ ਦੀ ਹਦਾਇਤ ਦਿੱਤੀ ਗਈ ਹੈ।
ਅਸੀਂ ਪ੍ਰੋਪਰ ਪੁਲਿਸ ਪੈਟਰੋਲਿੰਗ ਸ਼ੁਰੂ ਅ, ਕੀਤੀ ਹੈ ਜੀ, ਨਾਕਾਬੰਦੀ ਸ਼ੁਰੂ ਕੀਤੀ ਹੈ ਪ੍ਰੋਪਰ। ਅਸੀਂ ਮੰਦਿਰ ਕਮੇਟੀ ਵਾਲਿਆਂ ਨੂੰ ਰਿਕੁਐਸਟ ਕੀਤੀ ਹੈ ਅ, ਹਰ ਮੰਦਿਰ ਦੇ ਵਿੱਚ ਪ੍ਰੋਪਰ ਲਾਈਟਿੰਗ ਸਿਸਟਮ ਹੋਏ, ਸੀਸੀਟੀਵੀ ਕੈਮਰਾਜ਼ ਹੋਣ ਤੇ ਪਾਰਕਿੰਗ ਦਾ ਪ੍ਰੋਪਰ ਇੰਤਜ਼ਾਮ ਹੋਏ। ਜੋੜਾ ਘਰ ਵਗੈਰਾ ਜਿੱਥੇ ਹੋਏ, ਉੱਥੇ ਪ੍ਰੋਪਰ ਅਮ, ਕੋਈ ਨਾ ਕੋਈ ਬੰਦਾ ਉੱਥੇ ਇੰਚਾਰਜ ਹੋਏ ਤੇ ਅੰਦਰ ਵੀ ਜਿਹੜੇ ਵੋਲੰਟੀਅਰਸ ਹੋਣਗੇ ਮੰਦਿਰ ਦੇ, ਉਹ ਵੀ ਅਸੀਂ ਮੰਦਿਰ ਕਮੇਟੀ ਵਾਲਿਆਂ ਨੂੰ ਰਿਕੁਐਸਟ ਕੀਤੀ ਹੈ ਕਿ ਵੋਲੰਟੀਅਰਸ ਵੀ ਪੂਰਾ ਧਿਆਨ ਰੱਖਣ। ਜਿਹੜੀ ਆਊਟਰ ਸਿਕਿਉਰਿਟੀ ਹੈਗੀ ਹੈ ਮੰਦਿਰ ਦੀ, ਉਹ ਸਾਡੀ proper twenty four hours patrolling, P C R vans ਚੱਲਦੀਆਂ, ਨਾਲੇ ਪੀਸੀਆਰ ਵੈਨ ਆਪਣਾ, ਨਾਲੇ ਐਸਐਚਓਸ ਦੀ ਗੱਡੀਆਂ ਵੀ ਹੈਗੀਆਂ। ਐਸਐਚਓਸ ਦੀ ਗੱਡੀਆਂ ਦੇ ਉੱਪਰ ਵੀ ਕੈਮਰਾਜ਼ ਲੱਗੇ ਆ ਤੇ ਰਾਊਂਡ ਦ ਕਲੌਕ ਸਾਡੀ ਪੈਟਰੋਲਿੰਗ ਚੱਲ ਰਹੀ ਹੈ। ਤੇ ਸਾਡੇ ਜਿਹੜਾ ਇਨਫਲੋ ਆਫ ਟੂਰਿਸਟ ਵੀ ਹੈਗਾ ਇਸ ਸੀਜ਼ਨ ਦੇ ਵਿੱਚ ਥੋੜ੍ਹਾ ਜ਼ਿਆਦਾ ਹੋ ਜਾਂਦਾ ਹੈ। ਉਹਦੇ ਰਿਗਾਰਡਿੰਗ ਅਸੀਂ ਟ੍ਰੈਫਿਕ ਦੀ ਵੀ ਥੋੜ੍ਹੀ ਨਫਰੀ ਵਧਾਈ ਹੈ ਤੇ ਅਸੀਂ ਰੂਟ ਪਲਾਨਸ ਵੀ ਕਰ ਰਹੇ ਹਾਂ, ਜਿੱਥੇ ਆਪਣਾ ਭੀੜ ਭੜੱਕੇ ਵਾਲੇ ਏਰੀਆਜ਼ ਹੈਗੇ ਹੈ, ਉਹ ਪਰਟੀਕੂਲਰ ਟਾਈਮ ਲਈ ਟਾਈਮ ਦੇ ਲਈ ਅਸੀਂ ਬੈਰੀਕੇਡਿੰਗ ਵੀ ਕਰ ਰਹੇ ਹਾਂ, ਨਾਲੇ ਅਸੀਂ ਵਨ ਵੇ ਵੀ ਕਰ ਰਹੇ ਹਾਂ ਜਿੱਥੇ ਲੋੜ ਹੈਗੀ ਹੈ।
ਡੀਸੀਪੀ ਵਿਜੇ ਆਲਮ ਨੇ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਅਤੇ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਹਨ। ਨਾਲ ਹੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਹਨ ਪੁਲਿਸ ਪ੍ਰਸ਼ਾਸਨ ਵੱਲੋਂ, ਲੋਕ ਵੀ ਉਹਨਾਂ ਵਿੱਚ ਸਹਿਯੋਗ ਕਰਨ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਜ਼ਿਲ੍ਹੇ ਦੇ ਕਿਸਾਨਾਂ ਨੂੰ ਪਰਾਲੀ ਪ੍ਰਬੰਧਨ ਲਈ ਸਮੇਂ ਸਿਰ ਮਸ਼ੀਨਰੀ ਉਪਲਬਧ ਕਰਵਾਉਣ, ਪਰਾਲੀ ਦੀ ਅੱਗ ਉੱਤੇ ਕਾਬੂ ਪਾਉਣ ਵਾਲੀਆਂ ਟੀਮਾਂ ਦੀ ਜਾਂਚ ਕਰਨ ਅਤੇ ਕਿਸਾਨਾਂ ਨੂੰ ਜਾਗਰੂਕ ਕਰਨ ਦੇ ਮਕਸਦ ਨਾਲ ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਸਮੇਤ ਜ਼ਿਲ੍ਹਾ ਪ੍ਰਸ਼ਾਸਨ ਨੇ ਖੇਤਾਂ ਵਿੱਚ ਜਾਇਜ਼ਾ ਲਿਆ। ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਜਯੰਤੀ ਕੰਪਨੀ ਬਾਗ ਵਿਖੇ ਮਨਾਈ ਗਈ ਅਤੇ ਉਹਨਾਂ ਨੂੰ ਸ਼ਰਧਾ ਸੁਮਨ ਭੇਂਟ ਕੀਤੇ ਗਏ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਸਾਬਕਾ ਕੌਂਸਲਰ ਵਿਕਾਸ ਸੋਨੀ, ਸਾਬਕਾ ਸਾਂਸਦ ਜਸਬੀਰ ਸਿੰਘ ਡਿੰਪਾ, ਪਰਮਜੀਤ ਚੋਪੜਾ, ਆਸ਼ੂ ਕੁਮਾਰ ਸਮੇਤ ਕਾਂਗਰਸੀ ਆਗੂ ਅਤੇ ਵਰਕਰ ਮੌਜੂਦ ਸਨ।
ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਇੱਕ ਸੌ ਪਚਵੰਜਾ ਜਯੰਤੀ ਤੇ ਅਸੀਂ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ। ਸੋ ਅੱਜ ਦੇ ਦਿਨ ਸਾਨੂੰ ਸਾਰਿਆਂ ਨੂੰ ਇੱਕੋ ਹੀ ਪ੍ਰਣ ਕਰਨਾ ਪਏਗਾ ਕਿ ਸਾਨੂੰ ਉਹਨਾਂ ਦੇ ਸੁਪਨਿਆਂ ਨੂੰ ਸਵੀਕਾਰ ਕਰਨਾ ਹੋਏਗਾ, ਕਿਉਂਕਿ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ। ਸਾਨੂੰ ਆਪਣੇ ਰਾਸ਼ਟਰ ਲਈ, ਆਪਣੇ ਦੇਸ਼ ਲਈ ਸਾਰਿਆਂ ਨੂੰ ਇਕੱਠਿਆਂ ਹੋਣਾ ਪਏਗਾ। ਸੋ ਮਹਾਤਮਾ ਗਾਂਧੀ ਜੀ ਦੀ ਸੋਚ ਤੇ ਪਹਿਰਾ ਦੇਣ ਦੀ ਲੋੜ ਹੈ ਅੱਜ ਸਾਨੂੰ। ਸੋ ਮੈਂ ਸਮਝਦਾ ਅਸੀਂ ਹਰ ਸਾਲ ਹੀ ਉਹਨਾਂ ਦਾ ਉਹਨਾਂ ਦੀ ਜਯੰਤੀ ਜਿਹੜੀ ਆ ਉਹ ਇੱਥੇ ਮਨਾਉਂਦੇ ਹਾਂ।
ਜਿਨ੍ਹਾਂ ਨੇ ਇਕੱਲੇ ਦੇਸ਼ ਨੂੰ ਨਹੀਂ, ਦੁਨੀਆ ਨੂੰ ਨਾਨ ਵਾਇਲੈਂਸ, ਅਹਿੰਸਾ ਦਾ ਰਾਸਤਾ ਦਿਖਾਇਆ ਹੈ। ਇਹ ਅੱਜ ਡਾਕਟਰਾਈਨ ਜਿਹੜੀ ਹੈ, ਅੱਜ ਭਾਵੇਂ ਸਾਡੇ ਪ੍ਰਧਾਨ ਮੰਤਰੀ ਜੀ ਕਿਤੇ ਵੀ ਜਾਣ, ਮਹਾਤਮਾ ਗਾਂਧੀ ਜੀ ਦੀ ਡਾਕਟਰਾਈਨ ਦੀ, ਉਹਨਾਂ ਦੀ ਇਹ ਫਿਲਾਸਫੀ ਦੀ ਜਿਹੜੀ ਗੱਲ ਹਰ ਥਾਂ ਕੀਤੀ ਜਾਂਦੀ ਹੈ।
ਕਸ਼ੇਤਰੀय ਸ਼੍ਰੀ ਗਾਂਧੀ ਆਸ਼ਰਮ ਕੁਈਨਜ਼ ਰੋਡ ਵਿਖੇ ਮਹਾਤਮਾ ਗਾਂਧੀ ਜੀ ਦਾ ਇੱਕ ਸੌ ਪਚਵੰਜਵਾਂ ਜਨਮ ਦਿਵਸ ਆਸ਼ਰਮ ਦੇ ਕਰਮਚਾਰੀਆਂ ਵੱਲੋਂ ਮਨਾਇਆ ਗਿਆ। ਇਸ ਮੌਕੇ ਆਸ਼ਰਮ ਦੇ ਟਰੱਸਟੀ ਡਾਕਟਰ ਇੰਦਰਪਾਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰ ਮਹਾਤਮਾ ਗਾਂਧੀ ਜੀ ਨੂੰ ਸ਼ਰਧਾ ਸੁਮਨ ਭੇਂਟ ਕੀਤੇ ਅਤੇ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣ ਲਈ ਪ੍ਰੇਰਿਤ ਕੀਤਾ ਅਤੇ ਖਾਦੀ ਨੂੰ ਪ੍ਰਫੁੱਲਿਤ ਕਰਨ ਲਈ ਆਖਿਆ। ਕਮੇਟੀ ਮੈਂਬਰ ਸਤਿਆਪਾਲ ਸਿੰਘ, ਅਸ਼ੋਕ ਕੁਮਾਰ, ਦਿਨੇਸ਼ ਪਾਂਡੇ, ਵਿਪਿਤ ਰਾਮ, ਸ਼ਾਲੀਗ੍ਰਾਮ, ਸ਼ਾਮ ਲਾਲ, ਰਾਮੇਸ਼ਵਰ ਯਾਦਵ ਸਮੇਤ ਸਮੂਹ ਮੈਂਬਰ ਮੌਜੂਦ ਸਨ।
ਅੱਜ ਸ਼੍ਰੀ ਕੇ ਖੇਤਰੀ ਸ਼੍ਰੀ ਗਾਂਧੀ ਆਸ਼ਰਮ ਅੰਮ੍ਰਿਤਸਰ ਵੱਲੋਂ ਮਹਾਤਮਾ ਗਾਂਧੀ ਜੀ ਦਾ ਜਿਹੜਾ ਇੱਕ ਸੌ ਪਚਵੰਜਵਾਂ ਜਨਮ ਦਿਨ ਹੈ, ਉਹ ਮਨਾਇਆ ਗਿਆ। ਅੱਜ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਅੰਮ੍ਰਿਤਸਰ ਵਾਸੀਆਂ ਨੂੰ ਜਿਹੜੀ ਇਹਨਾਂ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ। ਗਾਂਧੀ ਜੀ ਦਾ ਸੰਦੇਸ਼ ਸੀਗਾ ਵੀ ਜਿਹੜਾ ਅਹਿੰਸਾ ਦੇ ਉਹ ਖਿਲਾਫ ਸੀਗੇ ਅਤੇ ਅਹਿੰਸਾ ਜਿਹੜੀ ਅਹਿੰਸਾਵਾਦੀ ਸੀਗੇ, ਉਹ ਹਿੰਸਾ ਦੇ ਖਿਲਾਫ ਸੀਗੇ ਔਰ ਆਪਣਾ ਜਿਹੜਾ ਸਾਰਾ ਜੀਵਨ ਜਿਹੜਾ ਦੇਸ਼ ਦੀ ਆਜ਼ਾਦੀ ਵਾਸਤੇ ਉਹਨਾਂ ਲਗਾ ਦਿੱਤਾ। ਅੱਜ ਦੇ ਯੁਵਾ ਨੂੰ ਇਹ ਮੈਸੇਜ ਹੈ ਵੀ ਜਿਹੜੇ ਯੁਵਾ ਨੇ ਉਹ ਗਾਂਧੀ ਮਹਾਤਮਾ ਗਾਂਧੀ ਜੀ ਦੀ ਨੀਤੀ ਚੱਲਣ ਔਰ ਦੇਸ਼ ਦੀ ਆਜ਼ਾਦੀ, ਜਿਹੜਾ ਆਜ਼ਾਦ ਹੋਇਆ ਸਾਡਾ ਦੇਸ਼, ਉਹਨੂੰ ਆਜ਼ਾਦੀ ਨੂੰ ਜਿਹੜਾ ਬਰਕਰਾਰ ਰੱਖਣ, ਨਸ਼ਿਆਂ ਤੋਂ ਗੁਰੇਜ਼ ਕਰਨ।
आज गांधी जी की एक सौ पचपनवीं क्या नाम जन्म दिवस पर गांधी आश्रम की तरफ से और यहाँ के कर्मचारी और समस्त देशवासियों को शुभकामनाएं। गांधी जी के अ, बताए गए मार्ग का हमें अनुसरण करना चाहिए और उन्होंने जो देश को आज़ादी में अपना बलिदान दिया, आज हम उनको श्रद्धांजलि सुमन अर्पित कर रहे हैं।
ਅੱਜ ਪੂਰੇ ਭਾਰਤ ਵਿੱਚ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਜਨਮ ਦਿਹਾੜਾ ਮਨਾਇਆ ਗਿਆ। ਉੱਥੇ ਹੀ ਅੰਮ੍ਰਿਤਸਰ ਦੇ ਕੁਈਨਜ਼ ਰੋਡ ਵਿਖੇ ਸਥਿਤ ਗਾਂਧੀ ਆਸ਼ਰਮ ਵਿਖੇ ਵੀ ਟਰੱਸਟੀਆਂ ਵੱਲੋਂ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਤੇ ਨਾਲ ਹੀ ਉਹਨਾਂ ਵੱਲੋਂ ਜ਼ੋਰ ਦਿੱਤਾ ਗਿਆ ਕਿ ਖਾਦੀ ਪਹਿਨਣ, ਖਾਦੀ ਖਰੀਦਣ ਤੇ ਖਾਦੀ ਦੇ ਨਾਲ ਜੁੜਨ ਤਾਂ ਜੋ ਦੇਸ਼ ਉੱਨਤੀ ਕਰ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।
ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਆਪਣੇ ਵਿਚਾਰ ਲੋਕਾਂ ਨਾਲ ਸਾਂਝੇ ਕੀਤੇ ਗਏ। ਇਸ ਦੇ ਨਾਲ ਹੀ ਉਹਨਾਂ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਵੀ ਤੰਜ ਕੱਸਿਆ ਹੈ।
ਆਹ ਬੰਦਾ ਇੱਕ ਖੜਾ, ਇਹਦਾ ਨਾਂ ਗੋਪੀ ਗੋਲੀ ਆ। ਆਹ ਇਹਦੇ ਅਗਲੇ ਪਾਸੇ ਇੰਸਪੈਕਟਰ ਖੜਾ, ਦੋ ਡੀਐਸਪੀ ਖੜੇ ਨੇ, ਦੋ ਐਸਪੀ ਖੜੇ ਨੇ, ਦੋ ਪੰਜਾਬ ਪੁਲਿਸ ਦੇ ਇੰਸਪੈਕਟਰ ਖੜੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਛੱਬੀ ਸਤਾਈ ਕੇਸਾਂ ਦੇ ਵਿੱਚ ਜਿਹੜਾ ਬੰਦਾ ਇਨਵੋਲਵ ਆ, ਉਹ ਇੱਕ ਜ਼ੈਡ ਸਿਕਿਉਰਿਟੀ ਪ੍ਰੋਟੈਕਟੀ ਦੇ ਕੋਲ ਇੱਕ ਸਾਈਡ ਤੇ ਖੜਾ ਹੋ ਕੇ ਉਹ ਕੁਝ ਵੀ ਕਰ ਸਕਦਾ ਸੀ। ਉਹ ਵੇਖੋ, ਪਬਲਿਕ ਦੇ ਵਿੱਚ ਨਹੀਂ ਖੜਾ। ਜਦੋਂ ਤੁਸੀਂ ਦੁਬਾਰਾ ਚਲਾਓਗੇ, ਤੁਹਾਨੂੰ ਸਾਰਿਆਂ ਨੂੰ ਭੇਜ ਦਾਂਗੇ, ਉਹ ਪਬਲਿਕ 'ਚ ਨਹੀਂ ਖੜਾ। ਮੈਂ ਇਹ ਡੀਜੀਪੀ ਸਾਹਿਬ ਨੂੰ ਵੀ ਭੇਜੀ ਆ, ਔਰ ਇਹਦੇ ਤੇ ਅੱਜ ਤੱਕ ਕੋਈ ਚਾਰ ਦਿਨ ਤੋਂ ਲੈ ਕੇ ਅੱਜ ਤੱਕ ਇਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ। ਦੂਜੀ ਚੀਜ਼, ਜੱਗੂ ਭਗਵਾਨਪੁਰੀ ਦਾ ਇਹ ਰਾਈਟ ਹੈਂਡ ਬੰਦਾ, ਭਗਵਾਨਪੁਰ ਪਿੰਡ ਦੇ ਵਿੱਚ ਜੱਗੂ ਭਗਵਾਨਪੁਰੀਏ ਦੇ ਪਰਿਵਾਰ ਵੱਲੋਂ ਅੱਜ ਤੋਂ ਵੀਹ ਦਿਨ ਪਹਿਲਾਂ ਉਹਦੇ ਪਿੰਡ 'ਚ ਇੱਕ ਗੁੰਡਾ ਨਾਚ ਕੀਤਾ ਗਿਆ, ਕੋਈ ਸੌ ਡੇਢ ਸੌ ਗੱਡੀ, ਉਹ ਵੀ ਮੈਂ ਤੁਹਾਨੂੰ ਉਹਦੀ ਵੀਡੀਓ ਭੇਜ ਦੇਵਾਂਗਾ।
ਪੰਜਾਬ ਸਰਕਾਰ ਵੱਲੋਂ ਸੁਤੰਤਰਤਾ ਸੰਗਰਾਮੀ ਉਜਾਗਰ ਸਿੰਘ ਖਤਰਾਏ ਕਲਾਂ ਦੀ ਯਾਦ ਵਿੱਚ ਉਹਨਾਂ ਦੇ ਪਿੰਡ ਦੇ ਸਰਕਾਰੀ ਹਾਈ ਸਕੂਲ ਦਾ ਨਾਮਕਰਨ ਉਹਨਾਂ ਦੇ ਨਾਮ ਤੇ ਕਰਨ ਤੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸਾਕਸ਼ੀ ਸਹਾਨੀ ਨੇ ਆਖਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਕੂਲ ਨੂੰ ਜੋ ਵੀ ਸਹਿਯੋਗ ਦੀ ਲੋੜ ਹੋਵੇਗੀ, ਉਹ ਸਮੇਂ ਸਿਰ ਦਿੱਤਾ ਜਾਵੇਗਾ। ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਏਡੀਸੀਪੀ ਵਿਸ਼ਾਲਜੀਤ ਸਿੰਘ ਨੇ ਲੰਗੂਰ ਮੇਲੇ ਸੰਬੰਧੀ ਮੰਦਿਰ ਦੇ ਸੇਵਾਦਾਰਾਂ ਨਾਲ ਮੀਟਿੰਗ ਕਰਕੇ ਸੰਬੋਧਨ ਕੀਤਾ। ਇਸ ਮੌਕੇ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਲਕਸ਼ਮੀਕਾਂਤ ਚਾਵਲਾ, ਡਾਕਟਰ ਰਾਕੇਸ਼ ਸ਼ਰਮਾ, ਸੰਜੇ ਮਹਿਰਾ, ਰਾਜੇਸ਼ ਕੁਮਾਰ ਬੰਟੂ ਸਮੇਤ ਕਮੇਟੀ ਮੈਂਬਰ ਮੌਜੂਦ ਸਨ।
ਦਾ ਜਿਹੜਾ ਸਾਰਿਆਂ ਦਾ ਜਿਨ੍ਹਾਂ ਨੇ ਮੇਲਾ ਡਿਊਟੀ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੈ, ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਵਾ ਇਹ ਸਾਰੀ ਮੇਲੇ ਦੀ ਜਿਹੜੀ ਆ ਸਿਕਿਉਰਿਟੀ ਉਹਨਾਂ ਵੱਲੋਂ ਵੀ ਚੈੱਕ ਕੀਤੀ ਗਈ ਸੀਗੀ ਤੇ ਅ- ਅਸੀਂ ਅੱਜ ਇਹਨਾਂ ਵਲੰਟੀਅਰਸ ਨਾਲ ਤਾਲਮੇਲ ਕਰਨ ਲਈ ਇੱਕ ਮੀਟਿੰਗ ਕੀਤੀ ਹੈ। ਇਸ ਮੀਟਿੰਗ ਦੇ ਵਿੱਚ ਜਿਹੜਾ ਸਾਰਾ ਸਿਕਿਉਰਿਟੀ ਰਿਵਿਊ ਤੇ ਆਪਸ ਦੇ ਵਿੱਚ ਦੋਵਾਂ ਅ, ਜਿਹੜੇ ਵਲੰਟੀਅਰਸ ਤੇ ਪਲੱਸ ਜਿਹੜੀ ਸਾਡੀ ਪੁਲਿਸ ਫੋਰਸ ਲੱਗਣੀ ਆ, ਉਹਨਾਂ ਦੇ ਤਾਲਮੇਲ ਦੇ ਲਈ ਇਹ ਜਿਹੜੀ ਆ ਪ੍ਰੀਲਿਮਿਨਰੀ ਮੀਟਿੰਗ ਕੀਤੀ ਗਈ ਆ। ਇਹ ਸਾਡੇ ਵੱਲੋਂ ਜਿਹੜੀਆਂ ਡਿਊਟੀਆਂ ਦੋ ਸ਼ਿਫਟਾਂ ਦੇ ਵਿੱਚ ਜਿਹੜੀਆਂ ਲਗਾ ਦਿੱਤੀਆਂ ਜਾਣਗੀਆਂ ਤੇ ਬਿਲਕੁਲ ਪੀਸਫੁਲ ਤੇ ਸਮੂਥ ਜਿਹੜਾ ਵਾ ਫੰਕਸ਼ਨਿੰਗ ਆ ਜਿਹੜੀ ਇਹ ਆਉਣ ਵਾਲੇ ਫੈਸਟਿਵ ਸੀਜ਼ਨ ਤੱਕ ਇਹ ਸਾਰੀ ਇਸੇ ਤਰ੍ਹਾਂ ਚੱਲੇਗੀ।
ਹਰ ਸਾਲ ਦੀ ਤਰ੍ਹਾਂ ਲੰਗੂਰ ਮੇਲੇ 'ਚ ਜੋ ਸਾਡੇ ਸੇਵਾਦਾਰਾਂ ਦੇ ਪੁਲਿਸ ਪ੍ਰਬੰਧ ਆ, ਉਹਦੇ ਸਬੰਧ 'ਚ ਅੱਜ ਸਾਂਝੀ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਸਾਡੇ ਏਡੀਸੀਪੀ ਵਨ ਵਿਸ਼ਾਲਜੀਤ ਜੀ, ਐਸਐਚਓ ਮੌਲਕ ਜੀ, ਸਿਕਿਉਰਿਟੀ ਇੰਚਾਰਜ ਸੀਪੀ ਦਫ਼ਤਰ ਤੋਂ ਪਵਨ ਜੀ, ਚੌਂਕੀ ਇੰਚਾਰਜ ਅਜੇ ਜੀ, ਹੋਰ ਵੀ ਸਾਰੇ ਰਜੇਸ਼ ਸ਼ਰਮਾ ਜੀ, ਜਿਹੜੇ ਸਿਕਿਉਰਿਟੀ ਨਾਲ ਸੰਬੰਧਿਤ ਅਧਿਕਾਰੀ ਇੱਥੇ ਆਏ ਸੀ।
ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਜਯੰਤੀ ਮਨਾਈ ਗਈ ਅਤੇ ਉਹਨਾਂ ਨੂੰ ਸ਼ਰਧਾ ਸੁਮਨ ਭੇਂਟ ਕੀਤੇ ਗਏ। ਇਸ ਮੌਕੇ ਉਹਨਾਂ ਦੀ ਮੂਰਤੀ ਦੀ ਸਾਫ਼ ਸਫਾਈ ਵੀ ਕੀਤੀ ਗਈ। ਇਸ ਮੌਕੇ ਸਾਬਕਾ ਸਾਂਸਦ ਸ਼ਵੇਤ ਮਲਿਕ, ਹਰਿੰਦਰ ਸਿੰਘ ਸੰਧੂ, ਪਰਮਜੀਤ ਬਤਰਾ ਸਮੇਤ ਬੀਜੇਪੀ ਦੇ ਆਗੂ ਅਤੇ ਵਰਕਰ ਮੌਜੂਦ ਸਨ।
ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਜਯੰਤੀ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਪਹਿਲਾਂ ਤੇ ਵਧਾਈ ਦਿੰਦਾ ਔਰ ਨਾਲ ਨਾਲ ਅੱਜ ਅਸੀਂ ਇੱਕ ਪਹਿਲਾਂ ਤੇ ਆਪਾਂ ਇਹਨਾਂ ਦੇ ਪੁਸ਼ਪ ਪੁਸ਼ਪਾਂਜਲੀ ਕੀਤੀ ਹੈ। ਮੇਰੇ ਨਾਲ ਸਾਡੇ ਸ਼ਵੇਤ ਮਲਿਕ ਜੀ, ਮੈਂਬਰ ਪਾਰਲੀਮੈਂਟ, ਸਾਡੇ ਸ਼ਹਿਰ ਦੇ ਸ਼ਾਨ, ਔਰ ਮੇਰੇ ਨਾਲ ਸਾਥੀ ਸੁਖਵਿੰਦਰ ਪਿੰਟੂ, ਅ, ਮੋਹਿਤ ਮਹਾਜਨ ਜੀ ਜੋ ਉਪ ਅਧਿਅਕਸ਼ ਨੇ, ਪਵਨ ਸ਼ਰਮਾ ਜੀ, ਮਹਾਜਨ ਸਾਹਿਬ, ਸਾਡੇ ਗੌਰਵ ਗਿੱਲ ਜੀ ਯੁਵਾ ਮੋਰਚਾ ਦੇ ਪ੍ਰਧਾਨ, ਮਹਿਲਾ ਮੋਰਚਾ ਦੇ ਪ੍ਰਧਾਨ ਸ਼ਰੂਤੀ ਵਿਜ ਜੀ, ਸ਼ੈਂਟੂ ਜੀ, ਸਾਰੀ ਟੀਮ ਸਾਡੀ ਅੰਮ੍ਰਿਤਸਰ ਦੀ ਅੱਜ ਇੱਥੇ ਆਈ ਹੈ।
ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੇ ਜਯੰਤੀ ਦੇ ਉੱਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਕੰਪਨੀ ਬਾਗ ਵਿਖੇ ਮਹਾਤਮਾ ਗਾਂਧੀ ਜੀ ਨੂੰ ਪੁਸ਼ਪ ਔਰ ਸ਼ਰਧਾਂਜਲੀ ਦਿੱਤੀ ਹੈ।
ਰਿਟਾਇਰਡ ਇੰਸਪੈਕਟਰ ਸ਼ਮਸ਼ੇਰ ਸਿੰਘ ਵੱਲੋਂ ਨਵਨਿਯੁਕਤ ਏਸੀਪੀ ਪੱਛਮੀ ਅੰਮ੍ਰਿਤਸਰ ਸਿਟੀ ਸ਼ਿਵਦਰਸ਼ਨ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਉਹਨਾਂ ਕਿਹਾ ਕਿ ਸ਼ਿਵਦਰਸ਼ਨ ਸਿੰਘ ਬਹੁਤ ਹੀ ਅਣਥੱਕ ਅਤੇ ਮਿਹਨਤੀ ਅਫਸਰ ਹਨ। ਗੁਰਦੁਆਰਾ ਸੁਧਾਰ ਤੇ ਅਕਾਲੀ ਲਹਿਰ ਦੇ ਮੋਢੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਪਹਿਲੇ ਜਥੇਦਾਰ ਤੇਜਾ ਸਿੰਘ ਭੁੱਚਰ ਦੀ ਪਚਾਸਵੀਂ ਬਰਸੀ ਮਨਾਉਣ ਦੇ ਲਈ ਤੇਜਾ ਸਿੰਘ ਭੁੱਚਰ ਯਾਦਗਾਰੀ ਕਮੇਟੀ ਵੱਲੋਂ ਮੀਟਿੰਗ ਮੁੱਖ ਸੇਵਾਦਾਰ ਪਵਨਦੀਪ ਸਿੰਘ ਦੀ ਅਗਵਾਈ ਹੇਠ ਕੀਤੀ ਗਈ। ਇਸ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਪਲਵਿੰਦਰਪਾਲ ਸਿੰਘ ਬੁੱਟਰ, ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਅਰਵਿੰਦਰਪਾਲ ਸਿੰਘ ਪੱਖੋਕੇ, ਇਕਬਾਲ ਸਿੰਘ ਸੰਧੂ, ਸਤਬੀਰ ਸਿੰਘ ਧਾਮੀ ਸਮੇਤ ਵੱਖ-ਵੱਖ ਧਾਰਮਿਕ ਸਮਾਜਿਕ ਆਗੂ ਹਾਜ਼ਰ ਸਨ।
ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਰਦਾਰ ਤੇਜਾ ਸਿੰਘ ਜੀ ਭੁੱਚਰ, ਜਿਨ੍ਹਾਂ ਦੀ ਪਚਾਸਵੀਂ ਅੱਜ ਯਾਦ ਇਸ ਨਗਰ ਦੇ ਵਿੱਚ ਮਨਾਈ ਜਾ ਰਹੀ ਹੈ। ਭਾਵੇਂ ਉਹ ਇਸ ਨਗਰ ਦੇ ਸੀ, ਪਰ ਮੈਂ ਕਹਿ ਸਕਦਾ ਉਹ ਗੁਰੂ ਨਾਨਕ ਨਾਮ ਲੇਵਾ ਸਮੁੱਚੇ ਮਾਈ ਭਾਈ ਦੇ ਹਿਰਦਿਆਂ ਵਿੱਚ ਵੱਸਦੇ ਆ, ਕਿਉਂਕਿ ਜਦੋਂ ਪ੍ਰਬੰਧ ਮਹੰਤਾਂ ਤੋਂ ਲੈ ਕੇ ਐਡਹੌਕ ਕਮੇਟੀ ਬਣਾਈ ਗਈ ਤੇ ਉਹ ਅਕਤੂਬਰ ਦੇ ਵਿੱਚ ਉੱਨੀ ਸੌ ਵੀਹ ਦੇ ਵਿੱਚ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਬਣੇ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway movie channel number ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਸਤਾਰਾਂ ਸਤੰਬਰ ਤੋਂ ਦੋ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਭਾਰਤੀ ਰੇਲਵੇ ਵਿੱਚ ਸਵੱਛਤਾ ਹੀ ਸੇਵਾ ਦਾ ਆਯੋਜਨ ਕੀਤਾ ਗਿਆ। ਇਸ ਦੀ ਸ਼ੁਰੂਆਤ ਸਤਾਰਾਂ ਸਤੰਬਰ ਨੂੰ ਫਿਰੋਜ਼ਪੁਰ ਡਿਵੀਜ਼ਨ ਵਿੱਚ ਡਿਵੀਜ਼ਨਲ ਰੇਲਵੇ ਮੈਨੇਜਰ ਸੰਜੇ ਸਾਹੂ ਨੇ ਸਾਰੇ ਰੇਲਵੇ ਕਰਮਚਾਰੀਆਂ ਨੂੰ ਸਫਾਈ ਦੀ ਸਹੁੰ ਚੁਕਾਈ ਅਤੇ ਦੋ ਅਕਤੂਬਰ ਨੂੰ ਗਾਂਧੀ ਜਯੰਤੀ ਦੇ ਮੌਕੇ ਤੇ ਹੈਲਥ ਫਾਰ ਰਨ ਪ੍ਰੋਗਰਾਮ ਨਾਲ ਸਮਾਪਤੀ ਹੋਈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਬੜਾ ਹਨੂਮਾਨ ਮੰਦਿਰ ਵਿਖੇ ਲੰਗੂਰ ਮੇਲੇ ਦੀਆਂ ਤਿਆਰੀਆਂ ਹੋਈਆਂ ਮੁਕੰਮਲ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਤਿੰਨ ਅਕਤੂਬਰ ਨੂੰ ਸ਼੍ਰੀ ਬੜਾ ਹਨੂਮਾਨ ਮੰਦਿਰ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਲੰਗੂਰ ਮੇਲਾ ਸ਼ੁਰੂ ਹੋ ਰਿਹਾ ਹੈ। ਇਸ ਲਈ ਮੰਦਿਰ ਕਮੇਟੀ ਵੱਲੋਂ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ ਨੇ ਆਖਿਆ ਕਿ ਸੰਗਤਾਂ ਦੀ ਸੁਵਿਧਾ ਲਈ ਐਲਈਡੀਜ਼ ਲਗਾਈਆਂ ਗਈਆਂ ਹਨ। ਇਸ ਵਾਰ ਪੰਜ ਹਜ਼ਾਰ ਤੋਂ ਵੱਧ ਲੰਗੂਰ ਬਣਨ ਦੀ ਸੰਭਾਵਨਾ ਹੈ।
ਲੰਗੂਰ ਮੇਲੇ ਦੀ ਬਹੁਤ ਬਹੁਤ ਵਧਾਈਆਂ। ਤਿੰਨ ਤਰੀਕ ਤੋਂ ਮੇਲਾ ਸ਼ੁਰੂ ਹੋ ਰਿਹਾ। ਜਿਹੜੇ ਬੱਚਿਆਂ ਨੇ ਲੰਗੂਰ ਬਣਨਾ, ਅੱਜ ਬਜਰੰਗੀ ਸੈਨਾ ਬਣਨੀ ਹੈ, ਉਹ ਸਾਰੇ ਲਗਭਗ ਜੋ ਇੱਥੋਂ ਵਰਦੀਆਂ ਜਿਨ੍ਹਾਂ ਨੇ ਲਿਜਾਣੀਆਂ, ਆਪ ਸਵਾਣੀਆਂ, ਕੰਪਲੀਟ ਹੋ ਚੁੱਕਾ। ਤਿੰਨ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਸਵੇਰੇ ਦੁਸ਼ਹਿਰੇ ਵਾਲੇ ਦਿਨ ਜਿਹੜੇ ਬੱਚਿਆਂ ਲੰਗੂਰ ਬਣਨਾ, ਉਹਨਾਂ ਹਨੂੰਮਾਨ ਦੇ ਪੈਰਾਂ 'ਚ ਤੀਰ ਮਾਰ ਕੇ ਉਸ ਤੋਂ ਬਾਅਦ ਸਰੋਵਰ 'ਚ ਛੱਟਾ ਲੈ ਕੇ ਵਰਦੀ ਵਧਾ ਦੇਣੀ। ਇਹ ਬਾਰਾਂ ਤਰੀਕ ਤੱਕ ਚੱਲਣਾ। ਰਹੀ ਗੱਲ ਤਿਆਰੀਆਂ ਦੀ, ਤੁਹਾਡੇ ਸਾਹਮਣੇ ਹੀ ਆ। ਆਪਣੇ ਲੋਕ ਕਮੇਟੀ ਇਹ ਪੂਰੀ ਕੋਸ਼ਿਸ਼ ਕਰੀਦੀ ਹੈ, ਫਿਰ ਵੀ ਕੋਈ ਕਮੀ ਰਹਿ ਜਾਏ ਤੁਹਾਡੇ ਵਰਗਾ ਭਰਾ ਪੂਰੀ ਕਰਨ ਦੀ, ਤੇ ਤੁਹਾਨੂੰ ਪਤਾ ਦਿਨ ਬ ਦਿਨ ਦੁਨੀਆ ਵੱਧ ਰਹੀ ਹੈ, ਭਗਤ ਵੀ ਵੱਧ ਰਹੇ, ਲੰਗੂਰ ਆਪਣੇ ਵੱਲੋਂ ਹਰ ਸਾਲ ਹੁਣ ਜਿਸ ਤਰ੍ਹਾਂ ਪਾਈਪਾਂ ਜਾਂ ਬੈਰੀਕੇਟਿੰਗ ਕਰੀਦੀ ਹੈ, ਇਸ ਸਾਲ ਪਿਛਲੀ ਵਾਰ ਨਾਲੋਂ ਵੱਧ ਕੀਤਾ। ਕੁਛ ਕੋਸ਼ਿਸ਼ ਕੀਤੀ ਹੈ ਕਿ ਰਸਤੇ 'ਚ ਵੀ ਨਾ ਐਲ ਸੀ ਡੀਆਂ ਲਾਤੀਆਂ ਕਿ ਜਿਹੜੇ ਭਗਤ ਲਾਈਨ 'ਚ ਵੀ ਜੇ ਥੋੜ੍ਹਾ ਕਿਸੇ ਲਈ ਰਸ਼ ਜ਼ਿਆਦਾ ਹੋਵੇ ਤਾਂ ਉਹਨੂੰ ਲਾਈਵ ਦਰਸ਼ਨ ਹੁੰਦੇ ਰਹਿਣ ਬਾਹਰ ਵਾਲਾ। ਮੈਂ ਕਿ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨ ਡਏ ਹਾਂ। ਜੇ ਤੁਹਾਡਾ ਵੀ ਕੋਈ ਸੁਝਾਅ ਹੈ ਤੇ ਉਲਟੇ ਸੁਝਾਅ ਮੰਗਣ ਡਏ ਹਾਂ, ਕਿਉਂਕਿ ਹਰ ਸਾਲ ਦੁਨੀਆ ਵੱਧਦੀ ਆ, ਸਾਡੀ ਕੋਸ਼ਿਸ਼ ਹੁੰਦੀ ਪੂਰੇ ਸੁਝਾਅ। ਦੇਖੋ, ਉਮੀਦ ਤੇ ਹੈਗੀ ਆ ਪੰਜ ਹਜ਼ਾਰ ਤੋਂ ਪਲੱਸ ਪਿਛਲੀ ਵਾਰੀ ਇੰਨਾ ਹੈਗਾ। ਸਿੱਧੀ ਗੱਲ, ਹਰ ਵਾਰੀ ਨਾ ਪੰਜ ਦਸ ਪਰਸੈਂਟ ਵੱਧ ਜਾਂਦਾ ਲਗਾਤਾਰ ਹਰ ਸਾਲ। ਮੰਦਰ ਦੀ ਟਾਈਮ ਰੋਜ਼ ਵਾਲੀ ਹੈ, ਪਰ ਕੁਝ ਲੋਕ ਜ਼ਿਆਦਾ ਉਤਸ਼ਾਹਿਤ ਹੁੰਦੇ, ਪਹਿਲੇ ਦਿਨ ਤਿੰਨ ਵਜੇ ਹੀ ਆ ਜਾਂਦੇ। ਪਰ ਮੰਦਰ ਵੱਲੋਂ ਪੂਰਾ ਕਿ ਘੱਟ ਤੋਂ ਘੱਟ ਕਾਫੀ ਪੰਡਤਾਂ ਦੀ ਤਾਦਾਦ 'ਚ ਉਹਨਾਂ ਦਾ ਅਰੇਂਜਮੈਂਟ ਕੀਤਾ ਗਿਆ ਕਿ ਉਹ ਲੋਕਾਂ ਨੇ ਪਹਿਲਾਂ ਪੂਜਾ ਕਰਾਉਣੀ ਹੁੰਦੀ। ਉਹ ਪੂਰਾ ਪਰਿਕਰਮਾ 'ਚ ਬਾਹਰ ਜਿਹੜਾ ਵੱਡਾ ਲਾਉਨ ਆ ਕਮੇਟੀ ਦੇ, ਉੱਥੇ ਪੰਡਤ ਜੀ ਬੈਠੇ ਹੋਣਗੇ, ਕਿਸੇ ਨੂੰ ਦਿੱਕਤ ਨਾ ਹੋਵੇ।
ਇਹ ਜੀ ਭਾਜੀ ਨਰਾਤੇ ਹੋ ਰਹੇ ਆ ਤਿੰਨ ਤਿੰਨ ਤਰੀਕ ਨੂੰ ਸ਼ੁਰੂ।
ਤੇ ਕੀ ਉਮੀਦ ਕੀ ਹੈ, ਕਿਹੋ ਜਿਹਾ ਰਹੇਗਾ?
ਉਮੀਦ ਉਮੀਦ ਸਾਨੂੰ ਇਹੋ ਵੀ ਚਲੋ ਦਸ ਦਿਨ ਨਰਾਤੇ ਰਹਿੰਦੇ ਆ, ਵੀ ਬੜੀ ਖੁਸ਼ੀ ਆ ਵੀ ਧੁੰਮ ਧਮਾ ਕੇ ਰੌਣਕਾਂ ਲੱਗ- ਲੱਗਣ ਇੱਥੇ, ਸਾਨੂੰ ਵੀ ਬੁੱਕ ਕਰਨ, ਸਾਨੂੰ ਇਹੋ ਉਮੀਦ ਆ। ਢੋ ਢੋਲੀ ਮਹਾਰਾਜ ਬਹੁਤ ਆ, ਘੱਟੋ ਘੱਟ ਢੋਲੀ ਹੈਗਾ ਇੱਥੇ ਇਹ ਸੌ ਕੁ ਢੋਲੀ ਹੋਊਗਾ।
ਕਿੰਨੇ ਲਗਭਗ? ਜਦੋਂ ਇਹ ਦਿਨ ਤਿਉਹਾਰ ਆਉਂਦੇ, ਹੋਰ ਵੀ ਬਾਹਰ ਜਾਂਦੇ, ਬਾਹਰੋਂ ਵੀ ਆਉਂਦੇ ਕੋਈ?
ਹਾਂਜੀ, ਬਾਹਰੋਂ ਜੰਮੂ ਵੀ ਆਉਂਦੇ। ਹਾਂਜੀ, ਲੋਕਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦੇ ਆ ਵੀ ਸਾਨੂੰ ਵੀ ਬੁੱਕ ਕਰਨ, ਸਾਨੂੰ ਵੀ ਮੌਕਾ ਦੇਣ, ਕਿਉਂਕਿ ਸਾਨੂੰ ਵੀ ਇਹੋ ਆਸ ਹੁੰਦੀ ਆ ਵੀ ਲੋਕਾਂ ਦੇ ਚਲੋ ਦਸ ਦਿਨ ਲੰਗੂਰ ਬਣਦੇ ਆ ਬੱਚਿਆਂ ਦੇ, ਸਾਨੂੰ ਵੀ, ਸਾਡੇ ਵੀ ਛੋਟੇ ਛੋਟੇ ਬੱਚੇ, ਸਾਨੂੰ ਵੀ ਲੋਕਾਂ ਦੇ ਇਹੋ ਆਸ ਹੁੰਦੀ ਆ ਵੀ ਸਾਨੂੰ ਬੁੱਕ ਕਰਨ ਢੋਲ ਦਾ, ਸਾਨੂੰ ਇਹੋ ਉਮੀਦ ਹੁੰਦੀ ਹੈ।
ਵੱਡਾ ਹਨੂਮਾਨ ਮੰਦਿਰ ਵਿਖੇ ਤਿੰਨ ਅਕਤੂਬਰ ਤੋਂ ਲੰਗੂਰ ਮੇਲਾ ਸ਼ੁਰੂ ਹੋਣ ਜਾ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਹੋਏ ਰਕੇਸ਼ ਸ਼ਰਮਾ ਚੇਅਰਮੈਨ ਨੇ ਦੱਸਿਆ ਕਿ ਵੱਡਾ ਹਨੂਮਾਨ ਮੰਦਿਰ ਵਿਖੇ ਤਿੰਨ ਤਰੀਕ ਨੂੰ ਜਿਹੜਾ ਲੰਗੂਰ ਮੇਲਾ ਸ਼ੁਰੂ ਹੋ ਰਿਹਾ, ਉਸ ਦੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਹਨ। Amritsar fastway khabarnama ਲਈ Rakesh Kumar।
Lions Club Amritsar Greater ਤਿੰਨ ਸੌ ਇਕੱਈ ਡੀ ਦੇ ਮੈਂਬਰਾਂ ਵੱਲੋਂ ਮਹਾਤਮਾ ਗਾਂਧੀ ਜੀ ਦੀ ਜਯੰਤੀ ਮਨਾਈ ਗਈ। ਉਹਨਾਂ ਆਖਿਆ ਕਿ ਸਾਨੂੰ ਸਾਰਿਆਂ ਨੂੰ ਮਹਾਤਮਾ ਗਾਂਧੀ ਵਾਂਗ ਅਹਿੰਸਾ ਦੇ ਰਾਹ ਤੇ ਚੱਲਣਾ ਚਾਹੀਦਾ ਹੈ। ਇਸ ਮੌਕੇ ਪ੍ਰਧਾਨ lion M K Verma, secretary Anil Mahajan, ਖਜ਼ਾਨਚੀ ਪਦਮ ਪੱਬੀ, ਪੀਆਰਓ ਲੋਕੇਸ਼ ਵਾਲੀਆ ਸਮੇਤ ਮੈਂਬਰ ਮੌਜੂਦ ਸਨ।
ਅੱਜ ਜੋ ਅਸੀਂ ਇਸ ਸੰਸਾਰ ਦੇ ਵਿੱਚ ਹਾਂ ਜਾਂ ਭਾਰਤ 'ਚ ਹਾਂ, ਜੋ ਸਾਨੂੰ ਆਜ਼ਾਦੀ ਹਰ ਤਰ੍ਹਾਂ ਦੀ, ਬੋਲਣ ਦੀ, ਖਾਣ ਦੀ, ਪੀਣ ਦੀ, ਰਹਿਣ ਦੀ, ਸਹਿਣ ਦੀ ਔਰ ਹਰ ਤਰ੍ਹਾਂ ਦੀ ਜਿਹੜੀ ਆਜ਼ਾਦੀ ਹੈ, ਇਹਦੇ 'ਚ ਸਾਰਾ ਸ਼੍ਰੇਅ ਜਿਹੜਾ ਹੈਗਾ ਸਾਡੇ ਮਹਾਤਮਾ ਗਾਂਧੀ ਜੀ ਦਾ।
ਜਾਂਦਾ ਹੈ।
ਪੂਰੇ ਸ਼ਹਿਰ ਵਾਸੀਆਂ ਨੂੰ ਕਿ ਪੂਰੇ ਦੇਸ਼ ਵਾਸੀਆਂ ਨੂੰ ਆਪਣੇ ਲਾਇਨਸ ਕਲੱਬ ਅੰਮ੍ਰਿਤਸਰ ਗ੍ਰੇਟਰ ਵੱਲੋਂ ਵਧਾਈ ਦਿੰਦਾ ਵੀ ਮਹਾਤਮਾ ਗਾਂਧੀ ਦੇ ਜਨਮ ਦਿਨ ਦੀ, ਔਰ ਮੈਂ ਇਹ ਸ਼ੁਭਕਾਮਨਾ ਕਰਦਾ ਸੀ ਮਹਾਤਮਾ ਗਾਂਧੀ ਦੇ ਦੱਸੇ ਪੂਰਨਿਆਂ 'ਤੇ ਚੱਲਾਂਗੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਤਿੰਨ ਅਕਤੂਬਰ ਨੂੰ ਦੋ ਘੰਟੇ ਦੇ ਦੇਸ਼ ਵਿਆਪੀ ਰੇਲ ਰੋਕੋ ਅੰਦੋਲਨ ਦਾ ਐਲਾਨ ਕੀਤਾ ਗਿਆ। ਇਸ ਮੌਕੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਆਖਿਆ ਕਿ ਪੰਜਾਬ ਦੇ ਬਾਈ ਜ਼ਿਲ੍ਹਿਆਂ ਵਿੱਚ ਲਗਭਗ ਪੈਂਤੀ ਸਥਾਨਾਂ ਤੇ ਰੇਲ ਦਾ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਹੈ।
ਮੈਂ ਸਰਵਣ ਸਿੰਘ ਪੰਧੇਰ ਦੋਵਾਂ ਫੋਰਮਾਂ ਵੱਲੋਂ ਜਿਹੜਾ ਕੱਲ ਦਾ ਦੋ ਘੰਟੇ ਦਾ ਰੇਲ ਰੋਕੋ ਅੰਦੋਲਨ ਆ, ਵੱਧ ਤੋਂ ਵੱਧ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਨੂੰ ਅਪੀਲ ਕਰਦਾ ਵੀ ਲਗਭਗ ਬਾਈ ਜ਼ਿਲ੍ਹਿਆਂ ਵਿੱਚ ਦੇਵੀਦਾਸਪੁਰਾ ਅੰਮ੍ਰਿਤਸਰ ਸਮੇਤ ਤੇ ਤੋਂ ਪੂਰੇ ਭਾਰਤ ਵਿੱਚ ਰੇਲ ਰੋਕੋ ਅੰਦੋਲਨ ਆ, ਵੱਧ ਤੋਂ ਵੱਧ ਗਿਣਤੀ ਵਿੱਚ ਕੱਲ ਜਿਹੜਾ ਵਾ ਰੇਲਾਂ ਤੇ ਪਹੁੰਚਿਆ ਜਾਵੇ ਤੇ ਮੂੰਹ ਤੋੜ ਜਵਾਬ ਦਿੱਤਾ ਜਾਵੇ।
ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਅਧੀਨ ਜ਼ਿਲ੍ਹਾ ਪੱਧਰੀ ਖੇਡਾਂ ਵਿੱਚ ਗੇਮ ਤੈਰਾਕੀ ਦੇ ਟੂਰਨਾਮੈਂਟ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਚੱਲ ਰਹੇ ਹਨ। ਤੈਰਾਕੀ ਦਾ ਜ਼ਿਲ੍ਹਾ ਪੱਧਰੀ ਟੂਰਨਾਮੈਂਟ ਦੀ ਸ਼ੁਰੂਆਤ ਸੁਖਚੈਨ ਸਿੰਘ ਜ਼ਿਲ੍ਹਾ ਖੇਡ ਅਫਸਰ ਅੰਮ੍ਰਿਤਸਰ ਵੱਲੋਂ ਕੀਤੀ ਗਈ। ਡੇਰਾ ਨਵ ਸ਼ਕਤੀ ਵੱਲੋਂ ਨਵਰਾਤਰਿਆਂ ਦੇ ਸੰਬੰਧ ਵਿੱਚ ਮਹਾਮਾਈ ਦੇ ਜਾਗਰਣ ਦਾ ਆਯੋਜਨ ਮੰਦਿਰ ਮਾਤਾ ਕੌਸ਼ਲਿਆ ਦੇਵੀ ਜਾਮੁਨਵਾਲੀ ਰੋਡ ਵਿਖੇ ਚੇਅਰਮੈਨ ਸੁਮਨ ਸਾਮਰਾ ਅਤੇ ਪ੍ਰਧਾਨ ਪ੍ਰਮੋਦ ਮਹਿਰਾ ਦੀ ਅਗਵਾਈ ਵਿੱਚ ਤਿੰਨ ਅਕਤੂਬਰ ਤੋਂ ਗਿਆਰਾਂ ਅਕਤੂਬਰ ਤੱਕ ਕਰਵਾਏ ਜਾ ਰਹੇ ਹਨ। ਇਹਨਾਂ ਜਾਗਰਣ ਸਮਾਗਮ ਦਾ ਸਿੱਧਾ ਪ੍ਰਸਾਰਣ ਫਾਸਟਵੇ ਦੇ ਚੈਨਲ ਨੰਬਰ ਨੌਂ ਸੌ ਅਠਾਨਵੇਂ ਉੱਪਰ ਰਾਤ ਨੌਂ ਵਜੇ ਤੋਂ ਕੀਤਾ ਜਾਵੇਗਾ। ਮਹਾਤਮਾ ਗਾਂਧੀ ਜੀ ਦੇ ਇੱਕ ਸੌ ਪਚਵੰਜਵੇਂ ਜਨਮ ਦਿਨ ਦੇ ਮੌਕੇ ਤੇ ਲੀਗਲ ਐਕਸ਼ਨ ਏਡ ਦੇ ਰਾਸ਼ਟਰੀ ਪ੍ਰਧਾਨ ਸ਼ਰਤ ਵਿਸ਼ਿਸ਼ਟ ਅਤੇ ਉਹਨਾਂ ਦੇ ਅਧਿਕਾਰੀਆਂ ਤੇ ਮੈਂਬਰਾਂ ਨੇ ਮਹਾਤਮਾ ਗਾਂਧੀ ਜੀ ਨੂੰ ਸ਼ਰਧਾਂਜਲੀ ਭੇਂਟ ਕੀਤੀ ਅਤੇ ਬਾਪੂ ਜੀ ਵੱਲੋਂ ਚਲਾਏ ਗਏ ਸਵੱਛਤਾ ਮਿਸ਼ਨ ਤਹਿਤ ਸਥਾਨਕ ਗੋਲਬਾਗ ਵਿੱਚ ਫਲਦਾਰ ਰੁੱਖ ਲਗਾਏ ਗਏ। ਇਸ ਮੌਕੇ ਰਾਸ਼ਟਰੀ ਪ੍ਰਧਾਨ ਸ਼ਰਤ ਵਿਸ਼ਿਸ਼ਟ ਨੇ ਆਖਿਆ ਕਿ ਸਾਨੂੰ ਗਾਂਧੀ ਜੀ ਦੇ ਦਰਸਾਏ ਮਾਰਗ ਤੇ ਚੱਲਣਾ ਚਾਹੀਦਾ ਹੈ, ਹਿੰਸਾ ਨੂੰ ਤਿਆਗ ਕੇ ਸੱਚਾਈ ਅਤੇ ਇਮਾਨਦਾਰੀ ਦੇ ਮਾਰਗ ਤੇ ਚੱਲਣਾ ਚਾਹੀਦਾ ਹੈ ਅਤੇ ਕਾਨੂੰਨੀ ਕਾਰਵਾਈ ਦਾ ਸਾਥ ਦੇਣਾ ਚਾਹੀਦਾ ਹੈ। ਲੀਗਲ ਐਕਸ਼ਨ ਏਡ ਹਰ ਗਰੀਬ ਅਤੇ ਲੋੜਵੰਦ ਦੀ ਸੇਵਾ ਲਈ ਹਮੇਸ਼ਾ ਤਿਆਰ ਹੈ। ਨਹਿਰੂ ਯੁਵਾ ਕੇਂਦਰ ਅੰਮ੍ਰਿਤਸਰ, ਯੁਵਾ ਮਾਮਲੇ ਅਤੇ ਖੇਡ ਮੰਤਰਾਲਾ ਭਾਰਤ ਸਰਕਾਰ ਵੱਲੋਂ ਜ਼ਿਲ੍ਹਾ ਯੁਵਾ ਅਫਸਰ ਆਕਾਂਸ਼ਾ ਮਹਾਵਰੀਆ ਦੀ ਪ੍ਰਧਾਨਗੀ ਹੇਠ ਮੇਰੀ ਯੁਵਾ ਭਾਰਤ ਸੰਸਥਾ ਵੱਲੋਂ ਕੁਦਰਤ ਦੀ ਸਫਾਈ, ਸੱਭਿਆਚਾਰ ਸਵੱਛਤਾ, ਸਵੱਛਤਾ ਹੀ ਸੇਵਾ ਦੇ ਵਿਸ਼ੇ ਤਹਿਤ ਸਵੱਛਤਾ ਹੀ ਸੇਵਾ ਪ੍ਰੋਗਰਾਮ ਦੀ ਸਮਾਪਤੀ ਕੀਤੀ ਗਈ। ਲੋਪੋਕੇ ਵਿਖੇ ਆਈਟੀਆਈ ਲੋਪੋਕੇ ਚੋਗਾਵਾਂ ਅੰਮ੍ਰਿਤਸਰ ਦੇ ਸਹਿਯੋਗ ਨਾਲ ਸਵੱਛਤਾ ਮੁਹਿੰਮ ਚਲਾਈ ਗਈ। ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਨਿਰਮਲੇ ਸੰਤ ਬਾਬਾ ਹਰ ਸਿੰਘ ਮਹਾਰਾਜ ਬਾਬਾ ਭੋੜੇ ਵਾਲੇ ਨੌਜਵਾਨ ਰਾਮਲੀਲਾ ਕਲੱਬ ਵੱਲੋਂ ਰਾਮਲੀਲਾ ਦਾ ਮੰਚਨ ਨੌਂ ਤੋਂ ਗਿਆਰਾਂ ਅਕਤੂਬਰ ਤੱਕ ਕੀਤਾ ਜਾ ਰਿਹਾ ਹੈ। ਪ੍ਰਧਾਨ ਸਮੀਰ ਸ਼ਰਮਾ, ਬਿਕਰਮਜੀਤ ਸਿੰਘ, ਗਿਫਟੀ ਬੱਗਾ, ਰਿਤਿਕ ਸ਼ਰਮਾ, ਸੁਮਿਤ ਸ਼ਰਮਾ ਵੀ ਮੌਜੂਦ ਸਨ।
ਰਾਤ ਬਹੁਤ ਹੋ ਚੁੱਕੀ ਹੈ।
ਬਟਾਲਾ ਰੋਡ ਵਿਖੇ ਬਾਬਾ ਨਾਗੇ ਸ਼ਾਹ ਜੀ ਦਾ ਸਾਲਾਨਾ ਮੇਲਾ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ ਅਤੇ ਲੰਗਰ ਵੀ ਲਗਾਇਆ ਗਿਆ। ਸਾਬਕਾ ਐਮਐਲਏ ਸੁਨੀਲ ਦੱਤੀ ਨੇ ਲੰਗਰ ਸੇਵਾ ਨਿਭਾਈ। ਇਸ ਮੌਕੇ ਓਂਕਾਰ ਸਿੰਘ, ਮਨਮੀਤ ਸਿੰਘ, ਅਜੇ ਕੁਮਾਰ, ਸੰਜੀਵ ਕੁਮਾਰ ਨੇ ਲੰਗਰ ਸੇਵਾ ਨਿਭਾਈ। ਇਸ ਮੌਕੇ ਐਮਐਲਏ ਸੁਨੀਲ ਦੱਤੀ ਨੂੰ ਸਨਮਾਨਿਤ ਵੀ ਕੀਤਾ ਗਿਆ। ਸਰਬ ਧਰਮ ਲੰਗਰ ਸੇਵਾ ਸੁਸਾਇਟੀ ਮਜੀਠਾ ਰੋਡ ਵੱਲੋਂ ਹਰ ਮੱਸਿਆ ਦੇ ਸੰਬੰਧ ਵਿੱਚ ਲੰਗਰ ਲਗਾਇਆ ਗਿਆ। ਇਸ ਮੌਕੇ ਦੇਸਰਾਜ ਸੋਈ, ਬਚਨ ਲਾਲ, ਸੰਜੀਵ ਸ਼ਰਮਾ, ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਲਖਬੀਰ ਸਿੰਘ ਗਿੱਲ, ਰਮਿੰਦਰ ਰੰਮੀ ਸਮੇਤ ਵੱਡੀ ਗਿਣਤੀ ਵਿੱਚ ਮੈਂਬਰ ਮੌਜੂਦ ਸਨ। ਜ਼ਿਕਰਯੋਗ ਹੈ ਕਿ ਸੁਸਾਇਟੀ ਦੇ ਮੀਤ ਪ੍ਰਧਾਨ ਕਿਰਪਾਲ ਸਿੰਘ ਬੀਤੇ ਦਿਨੀ ਸਦੀਵੀ ਵਿਛੋੜਾ ਦੇ ਗਏ। ਇਸ ਲਈ ਇਹ ਲੰਗਰ ਸਰਦਾਰ ਕਿਰਪਾਲ ਸਿੰਘ ਨੂੰ ਸਮਰਪਿਤ ਕੀਤਾ ਗਿਆ। ਮਹਾਤਮਾ ਗਾਂਧੀ ਜੀ ਦੀ ਜਯੰਤੀ ਚੌਂਕ ਕਟਰਾ ਖਜ਼ਾਨਾ ਵਿਖੇ ਆਪਣਾ ਪਰਿਵਾਰ ਸੰਸਥਾ ਵੱਲੋਂ ਸ਼ਰਧਾ ਪੂਰਵਕ ਮਨਾਈ ਗਈ। ਇਸ ਮੌਕੇ ਮੁੱਖ ਸੇਵਾਦਾਰ ਰਾਜਨ ਬੱਬਰ, ਵਿਕਾਸ ਬੱਬਰ, ਬਲਦੇਵ ਧਵਨ, ਪਰਵੇਸ਼, ਰਾਜਕੁਮਾਰ ਸਮੇਤ ਲੋਕ ਮੌਜੂਦ ਸਨ।
ਸਾ ਸਾਰਿਆਂ ਨਾਲੋਂ ਪਹਿਲਾਂ ਤਾਂ ਅਸੀਂ ਮਹਾਤਮਾ ਗਾਂਧੀ ਜੀ ਦੇ ਸਾਡੇ ਰਾਸ਼ਟਰ ਪਿਤਾ ਨੇ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਅਰਪਣ ਕੀਤੀ ਹੈ ਆਪਣੀ ਸੰਸਥਾ, ਆਪਣੇ ਪਰਿਵਾਰ ਵੱਲੋਂ। ਅਸੀਂ ਅੱਜ ਮਹਾਤਮਾ ਗਾਂਧੀ ਜੀ ਦਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗਾਂਧੀ ਉਤਸਵ ਮਨਾਇਆ ਵਾ ਅਤੇ ਸਾਰਾ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ।
ਭੱਲਾ ਕਲੋਨੀ ਡਰਾਮੈਟਿਕ ਕਲੱਬ ਦੇ ਪ੍ਰਧਾਨ ਸਤੀਸ਼ ਬੱਲੂ ਦੀ ਅਗਵਾਈ ਹੇਠ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਲੀਲਾ ਦਾ ਮੰਚਨ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਭਗਵਾਨ ਰਾਮ ਜੀ ਦੀਆਂ ਲੀਲਾਵਾਂ ਦੇਖ ਜੀਵਨ ਸਫਲ ਕਰ ਰਹੀਆਂ ਹਨ।
श्री भगवते वासुदेवाय नमः। ਓਮ ਨਮੋ ਸ਼੍ਰੀ ਭਗਵਤੇ।
ਸਰਬ ਸਾਂਝੀ ਸ਼੍ਰੀ ਸੁਖਮਨੀ ਸਾਹਿਬ ਸੁਸਾਇਟੀ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਬੱਤੀਵਾਂ ਮਹਾਨ ਗੁਰਮਤਿ ਸਮਾਗਮ ਛੇ ਅਕਤੂਬਰ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਸ਼ਾਮ ਤਿੰਨ ਤੋਂ ਰਾਤ ਸਾਢੇ ਦਸ ਵਜੇ ਤੱਕ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਦੀਵਾਨ ਹਾਲ ਵਿਖੇ ਕਰਵਾਇਆ ਜਾ ਰਿਹਾ ਹੈ। ਸਮੂਹ ਸੰਗਤਾਂ ਨੂੰ ਅਪੀਲ ਕੀਤੀ ਗਈ ਕਿ ਉਹ ਆਪਣੇ ਪਰਿਵਾਰਾਂ ਸਮੇਤ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਬੀਡੀਪੀਓ ਅਜਨਾਲਾ ਨਾਲ ਕੀਤੀ ਮੁਲਾਕਾਤ। ਅੰਤਰਰਾਸ਼ਟਰੀ ਗਿਰੋਹ ਦਾ ਪਰਦਾਫਾਸ਼, ਹਥਿਆਰਾਂ ਸਮੇਤ ਦੋਸ਼ੀ ਗ੍ਰਿਫਤਾਰ।
ਤਿਉਹਾਰਾਂ ਦਾ ਸੀਜ਼ਨ ਹੋਇਆ ਸ਼ੁਰੂ, ਡੀਸੀਪੀ ਲਾਅ ਐਂਡ ਆਰਡਰ ਨੇ ਸੁਰੱਖਿਆ ਸੰਬੰਧੀ ਦਿੱਤੀ ਜਾਣਕਾਰੀ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।